ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਦੇ ਕੋਠੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ, ਦੋ ਦੋ ਸੂਏ ਸਵਾਏ ਨਾਗਾ ਤੇ ਦੋ ਗੱਭਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਹਰਦੀਪ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਠੀਕ ਹੈ ਜੀ। ਕਿੰਨੇ ਨਾਗਾ ਜੀ ਅੱਜ ਦੀ ਵੀਡੀਓ 'ਚ?
ਅੱਜ ਵੀਰੇ ਦੋ ਸੂਈਆਂ ਸਵਾਈਆਂ ਤਾਜ਼ੀਆਂ, ਦੋ ਗੱਭਣ।
ਠੀਕ ਹੈ ਜੀ। ਦੋ ਗੱਭਣਾ। ਇੱਕ ਨੰਬਰ ਤੋਂ ਵੀਰੇ ਸ਼ੁਰੂ ਕਰ ਲਾਂਗੇ।
ਹਾਂ ਜੀ।
ਸੂਆ ਕਿੰਨਵਾਂ ਜੀ?
ਸੂਆ ਵੀਰੇ ਇਹਦਾ ਦੂਜਾ ਦੱਸਿਆ ਅਗਲੇ ਨੇ, ਭਲਾ ਅਗਲਾ ਤੀਜਾ ਮੰਨ ਲਏ।
ਠੀਕ ਹੈ ਜੀ। ਕਦੋਂ ਸੂਈ ਹੈ ਜੀ?
ਹਾਂ ਜੀ। ਸੂਈ ਇਹ ਵੀਰੇ ਤਾਜ਼ੀ ਆ ਕੱਲ ਦੀ।
ਬੱਚਾ ਕੀ ਦਿੱਤਾ ਜੀ?
ਮਗਰ ਵੀਰੇ ਵੱਛਾ ਇਹਦੇ।
ਜੇਰ ਡਨ ਆ ਜੀ?
ਜੇ ਰੋਕੇ ਵੀਰੇ।
ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਯਾਰ ਵੀਰੇ ਹੁਣ ਹੈਗਾ ਸੱਤ ਅੱਠ ਕਿਲੋ, ਅਗਲਾ ਭਲਾ ਧਾਰਾ ਮੰਨ ਕੇ ਲੈ ਜਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਜੋਕ ਕੇ ਦੇ ਦਾਂਗੇ?
ਦੇ ਦਿਆਂਗੇ ਵੀਰੇ।
ਥਣਾਂ ਦਾ ਕੋਈ ਭੂਰ ਛਿੱਟਾ?
ਭੂਰਾ ਵੀ ਨਹੀਂਗਾ।
ਆਫਰ ਚ ਕਰਨੀ ਅੱਜ?
ਇਹ ਦੇ ਦਿਆਂਗੇ ਵੀਰੇ ਬਿਆਲੀ ਹਜ਼ਾਰ ਦੀ ਵੈੜ।
ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਹੀ, ਬਾਹਲਾ ਨਹੀਂ ਹੈ।
ਤੋਰ ਕੇ ਦਿਖਾ ਦੇ ਜੀ। ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਸੱਤ ਤੋਂ ਅੱਠ ਕਿਲੋ ਬੋਲਾ ਨੈਟ ਰੈਡੀ ਆ, ਕੱਲ ਦੀ ਸੂਈ ਆ, ਬੱਚਾ ਮਗਰ ਵੱਛਾ ਜੀ। ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ। ਮੇਰਾ ਕੰਮ ਸਿਰਫ ਜੀ ਬਾਈ ਤੈਨੂੰ ਪਸ਼ੂ ਦਿਖਾਉਣਾ ਹੁੰਦਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਹੈ ਕਿਉਂਕਿ ਪੈਸੇ ਤੁਸੀਂ ਲਾਉਣੇ ਹੁੰਦੇ ਆ। ਬਾਕੀ ਸੋਹਣਾ ਗੁਲਾਬੀ ਥਣ ਆ, ਕੱਦ ਕਾਠ ਚੰਗਾ, ਵਜਨ ਚੰਗਾ, ਦੁੱਧ ਤੁਹਾਡੀ ਸੇਵਾ ਦਾ ਅੱਗੇ ਜੀ, ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਲੈ ਲਓਗੇ। ਮਗਰ ਬੱਚਾ ਵੱਛਾ ਆ ਜਾਂਦਾ। ਅੱਜ ਦਾ ਜਿਹੜਾ ਬੋਲਾ ਤਿਆਰ ਆ ਸੱਤ ਤੋਂ ਅੱਠ ਕਿਲੋ ਆ ਜੀ। ਮੁੱਲ?
ਅਗਲਾ ਵੀਰੇ ਅਗਲਾ ਭਲਾ ਧਾਰਾ ਹੀ ਮੰਨੇ ਯਾਰ, ਕੱਲ ਦੀ ਸੂਈ ਹੈ।
ਠੀਕ ਆ ਜੀ।
ਹਾਂ।
ਮੁੱਲ ਬਿਆਲੀ ਹਜ਼ਾਰ ਰੁਪਿਆ, ਵਿੱਚੋਂ ਲੈਸ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਲਿਓ ਜੀ। ਦੋ ਨੰਬਰ ਸੂਆ ਕਿੰਨਵਾਂ?
ਦੋ ਨੰਬਰ ਵੀਰੇ ਦੂਜਾ ਦੱਸਿਆ ਅਗਲਾ, ਇਹ ਭਲਾ ਤੀਜੇ ਮੰਨ ਲਏ।
ਠੀਕ ਆ ਜੀ।
ਹਾਂ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਵੀਰੇ ਸੂਈ ਆ ਪਰਸੋਂ ਦੀ।
ਬੱਚਾ ਕੀ ਹੈ ਜੀ?
ਮਗਰ ਇਹਦੇ ਹੀ ਵੱਛਾ ਹੀ ਹੈ ਵੀਰੇ।
ਕਿੰਨਾ ਬੋਲਾ ਤਿਆਰ ਆ ਜੀ?
ਇਹਦੇ ਥੱਲੇ ਵੀ ਹੈਗਾ ਨੌ ਕਿਲੋ ਦਸ ਵੀਰੇ।
ਜੇਰ ਡਨ ਆ ਜੀ?
ਜੇ ਰੋਕੇ ਆ ਵੀਰੇ।
ਠੀਕ ਹੈ ਜੀ। ਬਾਈ ਕਹਿੰਦਾ ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਲਿਓ ਜੀ, ਪਰਸੋਂ ਦੀ ਸੂਈ ਆ, ਬੱਚਾ ਮਗਰ ਵੱਛਾ ਆ ਜਾਂਦਾ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਨੌ ਦਸ ਕਿਲੋ ਇਹਦੇ ਥੱਲੇ ਬੋਲਾ ਨੈਟ ਰੈਡੀ ਆ। ਬੱਚੇ ਦੋਨਾਂ ਮਗਰ ਵੱਛੇ ਹੀ ਆ ਜੀ। ਜੇਰ ਪ੍ਰੋਪਰ ਡਨ ਹੋਊਗੀ। ਥਣਾਂ ਦਾ ਬਈ ਕੋਈ ਭੂਰ ਛਿੱਟਾ?
ਭੋਰਾ ਵੀ ਨਹੀਂ ਵੀਰੇ।
ਓਕੇ ਆ ਜਮਾਂ ਜੀ?
ਹਾਂ ਜੀ।
ਠੰਡੀ ਸੀਲ ਜੀ?
ਪੂਰੀ ਫੁੱਲ ਵੀਰੇ।
ਕਿੰਨਾ ਬਾਜੂ ਵੀਰੇ ਦੁੱਧ?
ਵੀਰੇ ਯਾਰ ਦੇਣਾ ਚਾਹੀਦਾ ਇਹਨੂੰ ਸੋਲਾਂ ਸਤਾਰਾਂ ਕਿਲੋ ਕੱਦ ਵਜਨ ਦੇ ਹਿਸਾਬ ਨਾਲ।
ਠੀਕ ਹੈ ਜੀ। ਬਾਕੀ ਸੋਹਣਾ ਗੁਲਾਬੀ ਥਣ ਆ, ਫੂਟ ਨੀ ਸ਼ਾਖ ਨੀ, ਥਣ ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ ਲੱਗਿਆ ਵਾ ਜੀ।
ਹਾਂ ਜੀ।
ਥਣਾ ਦੀ ਓਕੇ ਹੋਊ। ਡਿਮਾਂਡ ਕੀ ਰਹਿਣ ਵਾਲੀ ਬਾਈ ਇਹਦੀ?
ਇਹ ਵੀ ਵੀਰੇ ਬਿਆਲੀ ਦੀ ਕੋਈ ਦੇਵਾਂਗੇ ਆਪਾਂ, ਉਹ ਜੇ ਲੈਸ ਕਰ ਦਿਆਂਗੇ ਮਾੜਾ ਮੋਟਾ।
ਜੋੜਾ ਲੈ ਜੇ ਕੋਈ? ਠੀਕ ਹੈ ਜੀ, ਬਿਆਲੀ ਬਿਆਲੀ ਹਜ਼ਾਰ ਦਾ ਨਾਗਾ ਜੀ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ। ਅੱਗੇ ਵੀਰੇ ਤਿੰਨ ਨੰਬਰ ਜੀ, ਸੂਆ ਕਿੰਨਵਾਂ ਜੀ?
ਆਹਾ ਵੀਰੇ, ਇਹ ਵੀਰੇ ਦੂਜੇ ਸੂਏ ਹੀ ਹੈ, ਇਹ ਗੱਭਣ ਆ ਵੀਰੇ।
ਕਦੋਂ ਸੂਈ ਹੈ? ਗੱਭਣ ਆ ਜੀ। ਕਿੰਨਾ ਸਮਾਂ ਲੈਂਦੀ ਹੈ ਜੀ?
ਹਾਂ ਜੀ, ਇਹ ਲੈਂਦੀ ਆ ਪੰਜ ਚਾਰ ਦਿਨ, ਬਾਹਲੇ ਨਹੀਂ।
ਕਿੰਨਾ ਬਾਜੂ ਦੁੱਧ ਜੀ?
ਇਹਨੂੰ ਦੇਣਾ ਚਾਹੀਦਾ ਵੀਰੇ ਵੀਹ ਬਾਈ ਕਿਲੋ ਕੱਦ ਦੇ ਵਜਨ ਦੇ ਹਿਸਾਬ ਨਾਲ।
ਥਣਾ ਥਣਾ ਦੀ ਡੰਨ ਆ ਜੀ, ਤੋੜ ਕੇ ਦਿਖਾ ਦੀ ਵੀਰ।
ਓਕੇ ਆ ਵੀਰੇ,
ਸੂਆ ਦੂਜਾ ਜੀ, ਪੰਜ ਚਾਰ ਦਿਨ ਤਾਂ ਡੇਟ ਮੁਤਾਬਕ ਪਏ ਆ, ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ। ਵੀਹ ਬਾਈ ਕਿਲੋ ਦੀ ਰਿਕਾਰਡ ਆ ਬਾਈ ਦੱਸਦਾ। ਥਣਾ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਾਣਾ, ਝੋਲੀ ਹਜੇ ਸਟਾਰਟ ਕਰ ਲਈ ਆ ਜੀ, ਹਫਤੇ ਤੀਕਰ ਦਾ ਸੋਹਣਾ ਹਵਾਨਾ ਤਿਆਰ ਕਰ ਲੂਗੀ। ਬਾਕੀ ਥਣਾ ਦੀ ਓਕੇ ਹੋਊਗੀ, ਆ ਕੇ ਤਸੱਲੀ ਪਰਖ ਕਰ ਲਿਓ ਜੀ। ਠੰਡੀ ਸੀਲ ਪੂਰੀ ਆ ਬਾਈ।
ਪੂਰੀ ਵੀਰੇ ਫੁੱਲ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਪਚਵੰਜਾ ਦੀ ਵੀਰੇ।
ਠੀਕ ਆ ਜੀ, ਇਹ ਪਚਵੰਜਾ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਆਪਾਂ ਕਰ ਦਾਂਗੇ ਜੀ। ਬਾਕੀ ਤਸੱਲੀ ਪਰਖ ਆ ਕੇ ਕਰ ਲਿਓ ਜੀ। ਚਾਰ ਨੰਬਰ ਵੀਰੇ ਕਿਹੜੀ ਹੈ ਜੀ?
ਚਾਰ ਨੰਬਰ ਵੀਰੇ ਉਹ ਖੜੀ।
ਠੀਕ ਹੈ ਜੀ, ਡੱਬੀ ਜੀ।
ਹਾਂ ਜੀ,
ਠੀਕ ਆ ਬਾਈ, ਚਾਰ ਨੰਬਰ ਦਿਖਾ ਦਿੰਨੇ ਆ ਜੀ। ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜੇ ਸੂਏ ਸੂੰਦੀ ਹੈ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਵੀਰੇ ਪੰਜ ਚਾਰ ਦਿਨ ਹੀ, ਇਹ ਤਾਂ ਤਿਆਰ ਹੀ ਹੈ।
ਕਿੰਨਾ ਬਾਜੂ ਦੁੱਧ ਜੀ?
ਇਹਨੂੰ ਦੇਣਾ ਚਾਹੀਦਾ ਵੀਰੇ ਪੰਦਰਾਂ ਸੋਲਾਂ ਕਿਲੋ।
ਠੀਕ ਆ ਜੀ, ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਆ ਕਰੋ, ਤਿਆਰੀਆਂ 'ਚ ਹੀ ਆ, ਦੋ ਚਾਰ ਦਿਨ ਹੀ ਲਊਗੀ ਬਾਈ ਦੱਸਦਾ।
ਹਾਂ ਜੀ,
ਪੰਦਰਾਂ ਸੋਲਾਂ ਕਿਲੋ ਦੀ ਉਮੀਦ ਆ। ਰੰਗ ਪ੍ਰਿੰਟ ਚੰਗਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਾਣਾ, ਚਾਰ ਹੀ ਥਾਣਾ, ਫੋਟ ਨਹੀਂ ਸ਼ਾਖ ਨਹੀਂ। ਹਵਾਨਾ ਸੋਹਣਾ ਤਿਆਰ ਕਰੀ ਬੈਠੀ, ਬੈਕ ਸਾਈਡ ਨੂੰ ਤੱਕ ਹਵਾਨੇ ਦੀ ਚੰਗੀ ਆ ਤੇ ਅੱਗੇ ਨੂੰ ਵੀ ਚੰਗੀ ਆ, ਥਣਾਂ ਤੇ ਕੋਈ ਫੋਟ ਨਹੀਂ। ਤੇ ਇਹਦੀ ਡਿਮਾਂਡ ਵੀਰੇ?
ਇਹ ਵੀਰੇ ਤਰਤਾਲੀ ਦੀ ਦੇ ਦਿਆਂਗੇ, ਕਰ ਦਿਆਂਗੇ ਵੀਰੇ ਮਾਨ ਤਾਨ।
ਹੋ ਜੂ ਲੈਸ ਜੀ? ਤਰਤਾਲੀ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਬਾਕੀ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਤੇ ਨਗ ਜੀ ਨੂੰ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਜੀ।